ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਹੋਰ ਬਾਈ ਸਾਰੇ ਹੀ ਸਿਹਤਾਂ ਠੀਕ ਆ? ਤੇ ਅੱਜ ਬਾਈ ਤੁਹਾਨੂੰ ਦੋ ਜੋੜੀਆਂ ਦਾ ਹੋਰ ਦਾ ਸ਼ੌਂਕ ਕਰਾਉਂਦੇ ਆ। ਇਹ ਜੋੜੀਆਂ ਦੇ ਬਾਈ ਆਪਣੇ ਕੋਲੇ ਬੱਚੇ ਨੇ ਸੇਲ ਵਾਸਤੇ, ਤੇ ਜੋੜੇ ਨਹੀਂ ਹੈਗੇ ਬਾਈ ਸੇਲ ਨੂੰ। ਤੇ ਕੁਝ ਕੁ ਆਪਾਂ ਅੱਜ ਬੱਚੇ ਢਾਂਗੀ ਚਾੜੇ ਹੋਏ ਨੇ ਮੌਸਮ ਦੀ ਵਜ੍ਹਾ ਨਾਲ, ਬਾਈ ਡਾਏ ਕਰੇ ਜਾਂਦੇ ਨਹੀਂ ਹਜੇ। ਤੇ ਬਾਕੀ ਹੋਰ ਸਾਰੇ ਵੀ ਠੀਕ ਠਾਕ ਨੇ। ਤੇ ਆਪਣੇ YouTube channel ਨੂੰ ਬਾਈ ਜਿਹਨੇ ਨਹੀਂ ਲਾਈਕ ਸਬਸਕ੍ਰਾਈਬ ਕੀਤਾ ਉਹ ਕਰ ਦਿਓ ਜ਼ਰੂਰ, ਤੇ ਅੱਗੇ ਭਰਾਵਾਂ ਤੱਕ ਸ਼ੇਅਰ ਕਰ ਦਿਓ। ਕਮੈਂਟ ਕਰਕੇ ਦੱਸਿਆ ਕਰੋ ਬਾਈ ਆਪਣੇ ਕਬੂਤਰ ਕਿਵੇਂ ਦੇ ਲੱਗਦੇ ਆ ਭਰਾਵਾਂ ਨੂੰ, ਠੀਕ ਆ। ਤੁਹਾਨੂੰ ਹੋਰ ਬਾਈ ਸ਼ੌਂਕ ਕਰਾਵਾਂਗੇ ਆਪਾਂ, ਅੱਧੇ ਜਾਨਵਰਾਂ ਦਾ ਹਜੇ ਕਰਾਇਆ ਨਹੀਂ ਹੈਗਾ, ਜੋੜੀਆਂ ਲਾਉਣੀਆਂ ਨੇ, ਮੌਸਮ ਠੀਕ ਹੋਊਗਾ ਫੇਰ ਲਾਉਂਦੇ ਆ ਬਾਈ ਜੋੜੀਆਂ। ਆਹ ਜੋੜੀ ਦੇ ਬਾਈ ਬੱਚੇ ਸਿਰਾਈ ਕਰਾਉਂਦੇ ਆ, ਬਹੁਤ ਉੱਡਦੇ ਆ ਬੱਚੇ ਬਾਈ ਆਹ ਜੋੜੀ ਦੇ। ਤੇ ਜਿਹੜੇ ਵੀਰ ਨੂੰ ਆਪਣੇ ਕੋਲੋਂ ਕਬੂਤਰ ਚਾਹੀਦੇ ਉਹਨਾਂ ਸੰਪਰਕ ਕਰ ਸਕਦਾ। ਡਿਲੀਵਰੀ ਬਾਈ ਆਪਣੀ ਆਲ ਇੰਡੀਆ ਹੀ ਆ। ਤੇ ਬਾਜੀ ਖੁਦ ਵੀ ਉੱਡੇ ਹੋਏ ਨੇ ਬਾਈ, ਤੇ ਬੱਚੇ ਵੀ ਗਾਂ ਵਧੀਆ ਉੱਡਦੇ ਆ। ਤੇ ਆਹ ਬਾਈ ਆਪਣੇ ਗੋਲਿਆਂ ਦੇ ਬੱਚੇ ਕੱਢੇ ਹੋਏ ਨੇ, ਆਂਡੇ ਬਦਲੇ ਸੀਗੇ ਆਪਾਂ, ਗੋਲਿਆਂ ਦਾ ਜੋੜਾ ਹੀ ਰੱਖਿਆ ਹੋਇਆ, ਤੇ ਬੱਚੇ ਉਹਨਾਂ ਨੇ ਕੱਢ ਲਏ, ਆਪਾਂ ਦੁਬਾਰੇ ਬੱਚੇ ਰੱਖ ਤੇ ਚੈੱਕ ਕਰਕੇ ਬਾਈ। ਤੇ ਆਹ ਵਾਲਾ ਬੈਠਾ ਬਾਈ ਗੋਲਾ, ਇਹ ਆਉਂਦੇ ਆ ਦਾਣਾ ਪਾਣੀ ਦਿੰਦੇ ਆ, ਉੱਡ ਜਾਂਦੇ ਆ।